ਇੱਥੇ ਇੱਕ ਰੇਰੂ ਦਾ ਦਰਖਤ ਹੁੰਦਾ ਸੀ, ਜਿਹਦੇ ਹੇਠਾਂ ਸਤਿਗੁਰੂ ਜੀ ਦਾ ਪਲੰਘ ਰੱਖਿਆ ਗਿਆ, ਸਤਿਗੁਰੂ ਜੀ ਨੇ ਆਰਾਮ ਕੀਤਾ। ਇਸ ਰੇਰੂ ਦੇ ਦਰਖਤ ਤੇ ਹੇਠਾਂ ਸਤਿਗੁਰੂ ਜੀ ਬੈਠੇ ਸਨ। ਉਸੇ ਰੇਰੂ ਦੇ ਦਰਖਤ ਤੋਂ ਇਸ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਸ਼੍ਰੀ ਰੇਰੂ ਸਾਹਿਬ ਜੀ ਪਿਆ। ਇਹਨਾਂ ਅਸਥਾਨਾਂ ਦੀ ਸੇਵਾ ਸੰਭਾਲ ਕੀਤੀ। ਇਹ ਮੌਜੂਦਾ ਆਲੀਸ਼ਾਨ ਬਿਲਡਿੰਗ ਜਿਹੜੀ ਗੁਰੂ ਘਰ ਦੀ ਆਪ ਦੇਖ ਰਹੇ ਹੋ, ਇਹ ਸੰਤ ਬਾਬਾ ਭਗਵਾਨ ਸਿੰਘ ਜੀ ਨੇ ਬਣਾਉਣੀ ਕੀਤੀ। ਆਪਣੇ ਜਿਉਂਦਿਆਂ ਜੀ ਸੰਤ ਬਾਬਾ ਭਗਵਾਨ ਸਿੰਘ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਬਣੇ। ਇੱਥੇ ਲੰਗਰਾਂ ਦੇ ਪ੍ਰਬੰਧ ਨੇ, ਸੰਗਤ ਦੀ ਰਿਹਾਇਸ਼ ਦੇ ਵਾਸਤੇ ਸਰਾਂ ਦਾ ਪ੍ਰਬੰਧ ਕੀਤਾ ਗਿਆ, ਕਮਰੇ ਬਣਾਏ ਗਏ ਨੇ। ਹਰ ਵੇਲੇ ਸੰਗਤਾਂ ਜਿਹੜੀਆਂ ਨੇ ਇੱਥੇ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਤੇ ਜਿਹੜੀਆਂ ਦਰਸ਼ਨ ਕਰਨ ਆਉਂਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਿਹਾ ਜਾਂਦਾ ਹੈ ਕਿ ਇੱਥੇ ਇਤਿਹਾਸਿਕ ਗੁਰਦੁਆਰਾ ਸੀਗਾ ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਵੀ ਆਏ ਤੇ ਉਸ ਤੋਂ ਬਾਅਦ ਜਿਹੜੇ ਟ੍ਰੇਨ ਦੀਆਂ ਪਟਰੀਆਂ ਤੋਂ ਟ੍ਰੇਨ ਜਦੋਂ ਗੁਜ਼ਰਦੀ ਹੈ ਤਾਂ ਕਹਿੰਦੇ ਵੀ ਉਹ ਤਪ ਕੀਤੇ ਸੀਗੇ ਵੀ ਗੁਰੂ ਸਾਹਿਬਾਨਾਂ ਨੇ, ਤੇ ਉਸ ਤੋਂ ਬਾਅਦ ਉਹ ਆਵਾਜ਼ ਜਿਹੜੀ ਉੱਥੋਂ ਮਿਊਟ ਹੋ ਗਈ ਬਿਲਕੁਲ। ਕੀ ਵਾਕਈ ਇਸ ਤਰ੍ਹਾਂ ਦਾ ਇਤਿਹਾਸ ਹੈਗਾ?
ਇਸ ਪਾਵਨ ਪਵਿੱਤਰ ਅਸਥਾਨ ਤੇ ਦਸਵੇਂ ਪਾਤਸ਼ਾਹ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਉੱਚ ਦੇ ਪੀਰ ਬਣ ਕੇ ਜਦੋਂ ਮਾਛੀਵਾੜੇ ਦੀ ਧਰਤੀ ਤੋਂ ਚੱਲੇ ਨੇ, ਭਾਈ ਗਨੀ ਖਾਂ, ਭਾਈ ਨਬੀ ਖਾਂ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ, ਇਹਨਾਂ ਪੰਜਾਂ ਦੇ ਨਾਲ ਸਤਿਗੁਰੂ ਜੀ ਮਾਛੀਵਾੜਾ ਸਾਹਿਬ ਦੀ ਧਰਤੀ ਤੋਂ ਚੱਲ ਕੇ ਲੱਲ ਕਲਾਂ, ਕਟਾਣਾ ਸਾਹਿਬ ਹੁੰਦੇ ਹੋਏ ਇਸ ਰਾਮਪੁਰ ਪਿੰਡ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਪਹੁੰਚੇ ਨੇ। ਇੱਥੇ ਇੱਕ ਰੇਰੂ ਦਾ ਦਰਖਤ ਹੁੰਦਾ ਸੀ, ਜਿਹਦੇ ਹੇਠਾਂ ਸਤਿਗੁਰੂ ਜੀ ਦਾ ਪਲੰਘ ਰੱਖਿਆ ਗਿਆ, ਸਤਿਗੁਰੂ ਜੀ ਨੇ ਆਰਾਮ ਕੀਤਾ। ਇਸ ਰੇਰੂ ਦੇ ਦਰਖਤ ਤੇ ਹੇਠਾਂ ਸਤਿਗੁਰੂ ਜੀ ਬੈਠੇ ਸਨ। ਉਸੇ ਰੇਰੂ ਦੇ ਦਰਖਤ ਤੋਂ ਇਸ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਸ਼੍ਰੀ ਰੇਰੂ ਸਾਹਿਬ ਜੀ ਪਿਆ। ਸਤਿਗੁਰੂ ਜੀ ਜਦੋਂ ਇੱਥੇ ਪਹੁੰਚੇ ਨੇ, ਇਸ ਪਿੰਡ ਦੇ ਵਿੱਚ ਇੱਕ ਬੱਚਾ ਜਿਹਦਾ ਨਾਮ ਸੀ ਭਾਰਾ ਮੱਲ, ਉਹ ਆਪਣੀ ਮਾਂ ਦੇ ਨਾਲ ਆਇਆ। ਮਾਂ ਪੁੱਤਰ ਨੇ ਦੋਵਾਂ ਨੇ ਸਤਿਗੁਰੂ ਜੀ ਦੇ ਦਰਸ਼ਨ ਕੀਤੇ, ਮੱਥਾ ਟੇਕਿਆ, ਦੁੱਧ ਭੇਟਾ ਕੀਤਾ। ਸਤਿਗੁਰੂ ਜੀ ਨੇ ਦੁੱਧ ਛਕਿਆ ਤੇ ਪੁੱਛਣ ਲੱਗੇ ਬੱਚੇ ਨੂੰ, ਪੁੱਤਰ ਤੇਰਾ ਨਾਮ ਕੀ ਹੈ? ਬੱਚਾ ਕਹਿਣ ਲੱਗਾ, ਸਤਿਗੁਰੂ ਜੀ ਮੈਨੂੰ ਸਾਰੇ ਭਾਰਾ ਭਾਰਾ ਕਹਿੰਦੇ ਨੇ, ਮੇਰਾ ਨਾਮ ਭਾਰਾ ਮੱਲ ਹੈ, ਪਰ ਅਸਲ ਦੇ ਵਿੱਚ ਮੈਂ ਕੱਖੋਂ ਹੌਲਾ। ਭਾਰਾ ਜਿਹੜਾ ਉਹ ਮੇਰਾ ਚਾਚਾ ਜਗਤੀਆ ਹੈ, ਜਿਹੜਾ ਪਿੰਡ ਦਾ ਚੌਧਰੀ ਹੈ, ਨੰਬਰਦਾਰ ਹੈ, ਉਹ ਸਾਨੂੰ ਵਸਣ ਨਹੀਂ ਦਿੰਦਾ, ਉਹ ਸਾਨੂੰ ਬੜਾ ਤੰਗ ਕਰਦਾ ਹੈ। ਅਸਲ ਦੇ ਵਿੱਚ ਉਹ ਭਾਰਾ ਹੈ, ਨਾਮ ਮੇਰਾ ਭਾਰਾ ਮੱਲ ਹੈ। ਸਤਿਗੁਰੂ ਜੀ ਕਹਿਣ ਲੱਗੇ, ਬੱਚਿਆ ਤੇਰਾ ਨਾਮ ਜਿਹੜਾ ਹੈ ਭਾਰਾ ਵੀ ਹੈ ਤੇ ਮੱਲ ਵੀ ਹੈ, ਤੂੰ ਮੱਲ ਵੀ ਬਹੁਤ ਤਕੜਾ ਹੋਵੇਂਗਾ ਤੇ ਭਾਰਾ ਵੀ ਬਹੁਤ ਹੋਵੇਂਗਾ, ਤੇਰੀ ਕੁੱਲ ਜਿਹੜੀ ਹੈ ਬਹੁਤ ਵਧੇਗੀ। ਸਤਿਗੁਰੂ ਜੀ ਦੇ ਇਸ ਵਰਦਾਨ ਦੇਣ ਦੇ ਨਾਲ ਭਾਈ ਭਾਰਾ ਮੱਲ ਦੀ ਜਿਹੜੀ ਕੁੱਲ ਹੈ ਉਹ ਸਾਰੀ ਇਸ ਨਗਰ ਦੇ ਵਿੱਚ ਅੱਜ ਵਸ ਰਹੀ ਹੈ। ਬਹੁਤ ਜ਼ਿਆਦਾ ਉਹਦਾ ਪਸਾਰਾ ਹੋਇਆ। ਉਹਨਾਂ ਦੇ ਨਾਮ ਦੇ ਉੱਤੇ ਉਹਨਾਂ ਦੀ ਕੁੱਲ ਦੇ ਵਿੱਚ ਤਿੰਨ ਪੱਤੀਆਂ ਇਸ ਪਿੰਡ ਦੇ ਵਿੱਚ ਨੇ, ਬਾਬਾ ਆਸਾ, ਬਾਬਾ ਹੁਸ਼ਿਆਰਾ ਤੇ ਬਾਬਾ ਚੰਦੂ ਜੀ। ਉਹਨਾਂ ਤਿੰਨਾਂ ਦੇ ਨਾਮ ਦੇ ਉੱਤੇ ਤਿੰਨ ਪੱਤੀਆਂ ਇਸ ਪਿੰਡ ਦੇ ਵਿੱਚ ਵਸਦੀਆਂ ਨੇ। ਸਤਿਗੁਰੂ ਜੀ ਇਸ ਅਸਥਾਨ ਦੇ ਉੱਤੇ ਪਹੁੰਚੇ ਨੇ। ਇੱਥੋਂ ਸਤਿਗੁਰੂ ਜੀ ਅੱਗੇ ਕਨੇਚ ਦੀ ਧਰਤੀ ਵੱਲ ਨੂੰ ਜਾਂਦੇ ਨੇ। ਸਤਿਗੁਰੂ ਜੀ ਦੇ ਜਾਣ ਤੋਂ ਬਾਅਦ ਤਕਰੀਬਨ ਸੰਤ ਬਾਬਾ ਅਤਰ ਸਿੰਘ ਜੀ ਨੇ ਆਣ ਕੇ ਇਸ ਅਸਥਾਨ ਨੂੰ ਆਬਾਦ ਕੀਤਾ। ਇਹ ਅਸਥਾਨ ਜਿਹੜਾ ਲੰਮਾ ਸਮਾਂ ਤੱਕ ਬੇਆਬਾਦ ਪਿਆ ਰਿਹਾ। ਸੰਤ ਬਾਬਾ ਅਤਰ ਸਿੰਘ ਜੀ ਫੌਜ ਦੇ ਵਿੱਚੋਂ ਰਿਟਾਇਰ ਹੋ ਕੇ ਪੈਨਸ਼ਨ ਆ ਕੇ ਉਹਨਾਂ ਨੇ ਇਸ ਅਸਥਾਨ ਦੀ ਸੇਵਾ ਸੰਭਾਲ ਕਰਨੀ ਸ਼ੁਰੂ ਕੀਤੀ। ਇਸ ਅਸਥਾਨ ਦੀ ਸੇਵਾ ਸੰਭਾਲ ਉਹਨਾਂ ਨੇ ਤਕਰੀਬਨ 20 ਸਾਲ ਦੇ ਤਕਰੀਬਨ ਇੱਥੇ ਤਪ ਕੀਤਾ, ਸੇਵਾ ਕੀਤੀ। ਉਹਨਾਂ ਨੇ ਜਦੋਂ ਇਸ ਅਸਥਾਨ ਦੇ ਉੱਤੇ ਰਹਿ ਕੇ ਸੇਵਾ ਪ੍ਰਾਰੰਭ ਕੀਤੀ, ਇਹ ਸਾਰਾ ਅਸਥਾਨ ਜੰਗਲ ਦੇ ਵਿੱਚ ਸੀ, ਆਲੇ ਦੁਆਲੇ ਜੰਗਲ ਬੀਆਬਾਨ ਪਿਆ ਸੀ। ਉਹਨਾਂ ਸਮਿਆਂ ਦੇ ਵਿੱਚ ਸੜਕਾਂ ਆਦਿਕ ਨਹੀਂ ਸਨ ਹੁੰਦੀਆਂ। ਬਾਬਾ ਅਤਰ ਸਿੰਘ ਜੀ ਇਥੋਂ ਨੇੜੇ ਅਸਥਾਨ ਹੈ ਗੋਖੇ ਦੀ ਛਪੜੀ, ਉੱਥੇ ਜਾ ਕੇ ਤਪ ਕਰਿਆ ਕਰਦੇ ਸਨ ਬੇਰੀ ਦੇ ਦਰਖਤ ਦੇ ਹੇਠਾਂ ਬੈਠ ਕੇ। ਉਸ ਤੋਂ ਅੱਗੇ ਅਸਥਾਨ ਹੈ ਗੁਰਦੁਆਰਾ ਪੱਕਾ ਭੋਰਾ ਸਾਹਿਬ, ਜਿੱਥੇ ਸੰਤ ਬਾਬਾ ਅਤਰ ਸਿੰਘ ਜੀ ਰਾਤ ਨੂੰ ਥੋੜੇ ਸਮੇਂ ਦੇ ਲਈ ਆਰਾਮ ਕਰਦੇ ਸਨ, ਅੰਮ੍ਰਿਤ ਵੇਲੇ ਇਸ਼ਨਾਨ ਕਰਦੇ ਸਨ। ਉੱਥੇ ਦਾ ਜਿਹੜਾ ਇਹ ਇਤਿਹਾਸ ਆਪ ਜੀ ਨੇ ਦੱਸਿਆ ਵੀ ਉੱਥੇ ਜਿਹੜੀ ਟ੍ਰੇਨ ਹੈ ਉਹਦੀ ਆਵਾਜ਼ ਨਹੀਂ ਆਉਂਦੀ। ਜਦੋਂ ਸੰਤ ਬਾਬਾ ਅਤਰ ਸਿੰਘ ਜੀ ਤਪ ਕਰਿਆ ਕਰਦੇ ਸਨ, ਉਦੋਂ ਟ੍ਰੇਨਾਂ ਉਸ ਅਸਥਾਨ ਦੇ ਬਹੁਤ ਨੇੜਿਓਂ ਲੰਘਿਆ ਕਰਦੀਆਂ ਸਨ ਤੇ ਸੰਤ ਬਾਬਾ ਅਤਰ ਸਿੰਘ ਜੀ ਦੇ ਭਜਨ ਦੇ ਤਪ ਬੰਦਗੀ ਦੇ ਪ੍ਰਤਾਪ ਦਾ ਸਦਕਾ ਉਸ ਅਸਥਾਨ ਤੇ ਅੱਜ ਤੱਕ ਭੋਰਾ ਸਾਹਿਬ ਦੇ ਅੰਦਰ ਟ੍ਰੇਨ ਦੀ ਆਵਾਜ਼ ਬਿਲਕੁਲ ਸੁਣਾਈ ਨਹੀਂ ਦਿੰਦੀ, ਭਾਵੇਂ ਕਿ ਟ੍ਰੇਨ ਬਿਲਕੁਲ ਉੱਥੇ ਨੇੜਿਓਂ ਲੰਘਦੀ ਹੈ। ਇਹ ਪੱਕਾ ਭੋਰਾ ਸਾਹਿਬ ਦਾ ਇਤਿਹਾਸ ਹੈ। ਇਸੇ ਤਰ੍ਹਾਂ ਗੋਖੇ ਦੀ ਛੱਪੜੀ ਦੇ ਉੱਤੇ ਜਿੱਥੇ ਸੰਤ ਬਾਬਾ ਅਤਰ ਸਿੰਘ ਜੀ ਬੈਠ ਕੇ ਤਪ ਕਰਿਆ ਕਰਦੇ ਸਨ, ਭਜਨ ਬੰਦਗੀ ਕਰਿਆ ਕਰਦੇ ਸਨ, ਜਦੋਂ ਭਜਨ ਬੰਦਗੀ ਦੇ ਵਿੱਚ ਲੀਨ ਹੁੰਦੇ ਸਨ, ਉੱਥੇ ਜਿਹੜੇ ਜ਼ਿਮੀਂਦਾਰ ਆਲੇ ਦੁਆਲੇ ਖੇਤਾਂ ਦੇ ਵਿੱਚ ਹਲ ਵਾਹਿਆ ਕਰਦੇ ਸਨ, ਬਲਦਾਂ ਦੇ ਜਿਹੜੇ ਕੁੱਤੇ ਦੀ ਆਵਾਜ਼ ਹੈ, ਟੱਕ ਟੱਕ ਦੀ ਜਿਹੜੀ ਆਵਾਜ਼ ਹੈ, ਉਹਦੇ ਚੱਲਣ ਦੇ ਨਾਲ ਆਇਆ ਕਰਦੀ ਸੀ। ਬਾਬਾ ਜੀ ਦੇ ਬਚਨਾਂ ਦੇ ਨਾਲ, ਸੰਤ ਬਾਬਾ ਅਤਰ ਸਿੰਘ ਜੀ ਦੇ ਕੀਤੇ ਹੋਏ ਬਚਨਾਂ ਦਾ ਸਦਕਾ ਉੱਥੇ ਇਹ ਜਿਹੜੀ ਹਲ ਦੇ ਕੁੱਤੇ ਦੀ ਆਵਾਜ਼ ਹੈ ਇਹ ਵੀ ਖਾਮੋਸ਼ ਹੋ ਗਈ, ਇਹ ਆਵਾਜ਼ ਆਉਣੀ ਬੰਦ ਹੋਈ। ਇਹ ਸਾਰੀਆਂ ਸੰਤ ਬਾਬਾ ਅਤਰ ਸਿੰਘ ਜੀ ਦੀਆਂ ਕੀਤੀਆਂ ਕਮਾਈਆਂ ਨੇ। ਉਹਨਾਂ ਤੋਂ ਬਾਅਦ ਉਹਨਾਂ ਤੋਂ ਵਰਸਾਏ ਸੰਤ ਬਾਬਾ ਭਗਵਾਨ ਸਿੰਘ ਜੀ ਨੇ ਇਹਨਾਂ ਅਸਥਾਨਾਂ ਦੀ ਸੇਵਾ ਸੰਭਾਲ ਕੀਤੀ। ਇਹ ਮੌਜੂਦਾ ਆਲੀਸ਼ਾਨ ਬਿਲਡਿੰਗ ਜਿਹੜੀ ਗੁਰੂ ਘਰ ਦੀ ਆਪ ਦੇਖ ਰਹੇ ਹੋ, ਇਹ ਸੰਤ ਬਾਬਾ ਭਗਵਾਨ ਸਿੰਘ ਜੀ ਨੇ ਬਣਾਉਣੀ ਕੀਤੀ। ਆਪਣੇ ਜਿਉਂਦਿਆਂ ਜੀ ਸੰਤ ਬਾਬਾ ਭਗਵਾਨ ਸਿੰਘ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਬਣੇ ਤੇ ਉਸ ਤੋਂ ਬਾਅਦ ਸੱਚਖੰਡ ਗਮਨ ਤੋਂ ਪਹਿਲਾਂ ਉਹਨਾਂ ਨੇ ਇਸ ਅਸਥਾਨ ਦੀ ਸੇਵਾ ਸੰਭਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌਂਪੀ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਤੱਕ ਬੜੇ ਸੁਚੱਜੇ ਸੁਚਾਰੂ ਢੰਗ ਦੇ ਨਾਲ ਸਾਰੇ ਪ੍ਰਬੰਧ ਨੂੰ ਚਲਾ ਰਹੀ ਹੈ। ਇੱਥੇ ਲੰਗਰਾਂ ਦੇ ਪ੍ਰਬੰਧ ਨੇ, ਸੰਗਤ ਦੀ ਰਿਹਾਇਸ਼ ਦੇ ਵਾਸਤੇ ਸਰਾਂ ਦਾ ਪ੍ਰਬੰਧ ਕੀਤਾ ਗਿਆ, ਕਮਰੇ ਬਣਾਏ ਗਏ ਨੇ। ਹਰ ਵੇਲੇ ਸੰਗਤਾਂ ਜਿਹੜੀਆਂ ਨੇ ਇੱਥੇ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਤੇ ਜਿਹੜੀਆਂ ਦਰਸ਼ਨ ਕਰਨ ਆਉਂਦੀਆਂ ਨੇ, ਸਤਿਗੁਰੂ ਜੀ ਦੇ ਪਾਵਨ ਅਸਥਾਨ ਤੇ ਨਤਮਸਤਕ ਹੁੰਦੀਆਂ ਨੇ, ਆਪਣੀਆਂ ਅਰਦਾਸਾਂ ਬੇਨਤੀਆਂ ਕਰਵਾਉਂਦੀਆਂ ਨੇ। ਸੰਗਤ ਦੀਆਂ ਮਨ ਦੀਆਂ ਮੁਰਾਦਾਂ ਇਸ ਅਸਥਾਨ ਤੇ ਪੂਰੀਆਂ ਹੁੰਦੀਆਂ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।